ਸਰਬ ਅੱਜ ਇਹ ਕਾਰਵਾਈ ਕੀਤੀ ਗਈ ਕਿਹੜਾ ਇਲਾਕਾ ਹੈ ਤੇ ਕੀ ਕਾਰਵਾਈ ਕੀਤੀ ਹੈ ਸਰ ਇਹ ਸ਼ੇਰਾਵਾਲਾ ਦੇ ਗੇਟ ਦੇ ਨਾਲ ਬੜਾ ਮਸ਼ਹੂਰ ਹੈ ਮਦਰਾਸੀ ਦੋਸੇ ਇਹ ਦੋਨੋਂ ਆਮੋ ਸਾਹਮਣੇ ਵਾਲਾ ਨੇ ਪਾਰਕਿੰਗ ਜ਼ੋਨ ਦੇ ਵਿੱਚ ਆਪਣਾ ਸਮਾਨ ਰੱਖਿਆ ਹੋਇਆ ਸੀ ਅਸੀਂ ਇਹਨਾਂ ਨੂੰ ਵਾਰ-ਵਾਰ ਕਿੰਨੀ ਵਾਰ ਹਦਾਇਤਾ ਕਰ ਚੁੱਕੇ ਹਾਂ ਕਿੰਨੀ ਵਾਰ ਪਹਿਲਾਂ ਵੀ ਸਮਾਨ ਜ਼ਬਤ ਕੀਤਾ ਮਗਰ ਇਹ ਕੁਛ ਨਾ ਕੁਛ ਫੇਰ ਦਵਾ ਤੋਂ ਸਮਾਨ ਉਰ ਰੱਖ ਕੇ ਲੋਕਾਂ ਦੀ ਪਾਰਕਿੰਗ ਨੂੰ ਰੋਕਦੇ ਹਨ ਤੇ ਸਾਨੂੰ ਖਬਰ ਮਿਲੀ ਸੀ ਮਾਨਯੋਗ ਮੇਅਰ ਸਾਹਿਬ ਤੇ ਸਾਡੇ ਕਮਿਸ਼ਨਰ ਪਰਮਵੀਰ ਸਿੰਘ ਜੀ ਨੇ ਸਾਨੂੰ ਉਹਨਾਂ ਦੀ ਰਹਿਨੁਮਾਈ ਤੇ ਇਹ ਕਾਰਵਾਈ ਕੀਤੀ ਹੈ ਤੇ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਵੀ ਤੁਰੰਤ ਜਾ ਕੇ ਇੱਥੇ ਜਿਹ ਉਨਾ ਚੱਪਤ ਕਰ ਲੇਤਾ ਜਾਵੇ ਤੇ ਨਾਲ ਲੋਕਾਂ ਨੂੰ ਜਿਹੜੀ ਪਾਰਕਿੰਗ ਜ਼ੋਨ ਦਾ ਏਰੀਆ ਉਹ ਕਲੀਅਰ ਕਰਾਇਆ ਜਾਵੇ ਸਰ ਅੱਜ ਨਹੀਂ ਕਿੰਨੀ ਵਾਰੀ ਹੋ ਚੁੱਕੀ ਹੈ ਕਾਰਵਾਈ ਘਟੋ ਘਟ 10 ਵਾਰੀ ਸਮਾਨ ਚੱਕ ਕੇ ਰਹਿ ਜਾਂਦਾ ਫਿਰ ਲੱਗ ਜਾਂਦਾ ਹੈ ਕਿ ਪਰਮਨੈਂਟ ਸੋਲੂਸ਼ਨ ਨਹੀਂ ਹੋ ਸਕਦਾ ਸਰ ਸਾਨੂੰ ਤਾਂ ਦੇਖੋ ਜਿਵੇਂ ਹਦਾਇਤਾਂ ਹੁੰਦੀਆਂ ਉਸ ਤੋਂ ਵੀ ਕੰਮ ਕਰਨਾ ਹੈ ਬਾਕੀ ਇਹ ਸਮਾਨ ਦੇਣ ਦਾ ਜੁਰਮਾਨਾ ਕਿੰਨਾ ਲਾਣਾ ਹੈ ਇਹ ਉੱਚ ਅਧਿਕਾਰੀਆਂ ਦੇ ਹੱਥ ਚ ਹੈ ਹੈ ਨਾ ਉਹਨਾਂ ਵੱਲੋਂ ਅਸੀਂ ਕਾਰਵਾਈ ਉਹਨਾਂ ਤੋਂ ਕਰਾਵਾਂਗੇ ਬਿਲਕੁਲ ਸਰ ਕੋਈ ਵਰਨਿੰਗ ਵਗੈਰਾ ਕੋਈ ਚਲਾਨ ਪੈ ਰਵੇ ਇਕੱਠਾ ਸਰ ਹਾਂਜੀ ਹੁਣ ਅਸੀਂ ਚਲਾਨ ਦੀ ਪ੍ਰਕਿਰਿਆ ਨੂੰ ਹਮੇਸ਼ਾ ਸਟਾਰਟ ਕੀਤੀ ਹੈ ਬਾਕੀ ਜਿਵੇਂ ਵੱਡਿਆ ਅਫਸਰਾਂ ਦਾ ਸਾਨੂੰ ਹੋਏਗਾ ਹਦਾਇਤ ਹੋਰ ਵੀ ਪਈਆਂ ਥਾਵਾਂ ਤੇ ਇਨਫੋਰਮੈਂਟ ਹੁੰਦੀ ਹੈ ਪਮਕੋਨ ਸ਼ਾ ਰੋਡ ਤੇ ਲੈ ਕੇ ਮਾਤਾ ਕੁਸ਼ਾਲਨ ਲੈ ਕੇ ਉੱਥੇ ਕੋਈ ਕਾਰਵਾਈ ਹੋਈ ਗਈ ਆਣ ਸਰ ਬਿਲਕੁਲ ਹੋਈ ਗਈ ਜੀ ਸਾਰੇ ਸ਼ਹਿਰ ਵਿੱਚ ਹੋਈ ਗਈ ਤੁਹਾਨੂੰ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਚਲਾਨ ਪ੍ਰਕਿਰਿਆ ਬਾਰੇ ਸੂਚਿਤ ਕਰ ਰਹੇ ਹਾਂ ਪੂਰੇ ਸ਼ਹਿਰ ਨੂੰ ਆਲਮੋਸਟ ਕਵਰ ਕੀਤਾ ਤੇ ਚਾਹੇ ਉਹ ਬਾੜਲਾ ਪਟਿਆਲਾ ਸਾਰੇ ਸ਼ਹਿਰ ਨੂੰ ਅਸੀਂ ਇਹ ਸੂਚਨਾ ਕਰਤੀ ਹੈ ਵੀ ਹੁਣ ਚਲਾਨ ਪ੍ਰਕਿਰਿਆ ਸ਼ੁਰੂ ਹੋਣ ਜਾ ਰਹੀ ਹੈ ਆਪਣਾ ਦੁਕਾਨ ਦਾ ਸਾਮਾਨ ਦੁਕਾਨ ਚ ਰੱਖਿਆ ਜਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਚ ਪਾੜੀ ਜੁਰਮਾਨੇ ਕਿਤੇ ਜਾਣਗੇ ਵੱਡਾ ਮੈਸੇਜ ਦਿੱਤਾ ਤੁਸੀਂ ਯਸ ਪ੍ਰਾਪਰਟੀ ਵੇਚਨੇ ਔਰ ਖੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز